ਭਾਰਤ ਦੇ ਅੱਗੇ 93,000 ਪਾਕਿਸਤਾਨ ਜਿਹੜੇ ਸੈਨਿਕਾਂ ਨੇ ਸਰੈਂਡਰ ਕੀਤਾ ਸੀ। ਪਾਕਿਸਤਾਨ ਦੇ ਹੋਏ ਉਸ ਸਮੇਂ ਦੋ ਟੁਕੜੇ। ਇੱਥੇ ਦੱਸ ਦਈਏ ਕਿ ਪਾਕਿਸਤਾਨ ਦੇ ਦੋ ਟੁਕੜੇ ਹੋਏ ਸਨ। ਤੁਸੀਂ ਵੇਖੋ ਕਿ ਕਿੰਨਾ 93,000 ਜਿਹੜੀ ਸੈਨਾ ਸੀ, ਉਹਨਾਂ ਨੇ ਸਰੈਂਡਰ ਭਾਰਤ ਦੇ ਅੱਗੇ ਜਿਹੜਾ ਕੀਤਾ ਸੀ, ਜਿਸ ਤੋਂ ਬਾਅਦ ਅਜਿਹਾ ਜਵਾਬ ਦਿੱਤਾ ਗਿਆ ਕਿ ਬੰਗਲਾਦੇਸ਼ ਦਾ ਇਸ ਮੌਕੇ ਤੇ ਜਨਮ ਹੁੰਦਾ। ਪਾਕਿਸਤਾਨ ਦੇ ਦੋ ਹਿੱਸਿਆਂ ਤੋਂ ਬਾਅਦ ਬੰਗਲਾਦੇਸ਼ ਦੀ ਉਪਜ ਜਿਹੜੀ ਹੁੰਦੀ ਹੈ ਤੇ ਇੱਥੇ ਵੀ ਪਾਕਿਸਤਾਨ ਦੇ ਕੰਨੀ ਹੱਥ ਜਿਹੜੇ ਭਾਰਤ ਦੇ ਵੱਲੋਂ ਲਵਾਏ ਗਏ ਸਨ। ਅੱਗੇ ਅਸੀਂ ਗੱਲ ਕਰਾਂਗੇ ਆਪਰੇਸ਼ਨ ਮੇਘਦੂਤ, 13 ਅਪ੍ਰੈਲ 1984। ਇੱਥੇ ਸਿਆਚਿਨ ਜਿਹੜਾ ਗਲੇਸ਼ੀਅਰ, ਇੱਥੇ ਦੱਸ ਦਈਏ ਕਿ ਕਬਜ਼ਾ ਕਰਨ ਦੇ ਲਈ ਅਭਿਆਨ ਜਿਹੜਾ ਚਲਾਇਆ ਗਿਆ ਸੀ। ਸਿਆਚਿਨ ਗਲੇਸ਼ੀਅਰ ਤੇ ਜਦੋਂ ਅਭਿਆਨ ਚਲਾਇਆ ਗਿਆ ਤਾਂ ਉਸ ਤੋਂ ਬਾਅਦ ਭਾਰਤ ਦਾ ਇਸ ਤੇ ਕਬਜ਼ਾ ਜਿਹੜਾ ਹੋਇਆ ਤੇ ਇੱਥੋਂ ਪਾਕਿਸਤਾਨ ਨੂੰ ਜਿਹੜਾ ਭਜਾ ਦਿੱਤਾ ਗਿਆ ਸੀ, ਕਿਉਂਕਿ ਅੱਜ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਸਿਆਚਿਨ ਗਲੇਸ਼ੀਅਰ ਦੇ ਉੱਤੇ ਭਾਰਤ ਦਾ ਜਿਹੜਾ ਕਬਜ਼ਾ ਹੈ, ਇੱਥੇ ਪਾਕਿਸਤਾਨ ਦੇ ਕੰਨੀ ਹੱਥ ਲਵਾ ਕੇ, ਗੋਡੇ ਟਿਕਵਾ ਕੇ ਭਾਰਤ ਦੇ ਵੱਲੋਂ ਜਿਹੜਾ ਵਾਪਸ ਭੇਜਿਆ ਗਿਆ ਸੀ।